ਇਸ ਸਰਕਾਰ ਨੂੰ Bhagwant Mann ਸਾਹਿਬ ਦੀ ਐਕਸਪੋਜ਼ ਕਰੂੰਗਾ, ਅੱਜ ਤੱਕ ਕਿਸੇ ਨੇ ਕੀਤਾ ਨਹੀਂ ਹੋਣਾ। ਜਿਹੜਾ ਸੂਬਾ ਨੰਬਰ 1 ਸੀ ਉਹ ਰੌਕ ਬਾਟਮ ਹੈ that GDP ratio. ਇਹਨਾਂ ਲੋਕਾਂ ਦੀ ਬੇਸ਼ਰਮੀ ਦੇਖੋ, ਜਿੰਨਾ ਮਰਜ਼ੀ ਕਰਜ਼ਾ ਲਈਏ ਅਸੀਂ, ਇਹ ਕਿਸੇ ਨੂੰ ਨਹੀਂ ਦੱਸਦੇ।
Punjab Congress ਦੇ ਦੋ ਸਾਬਕਾ ਪ੍ਰਧਾਨਾਂ ਨੂੰ ਨਾਲ ਲੈ ਕੇ Navjot Singh Sidhu ਪਹੁੰਚੇ ਰਾਜਪਾਲ ਦੇ ਕੋਲ। ਬਨਵਾਰੀ ਲਾਲ ਪੁਰੋਹਿਤ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ, ਮੰਗ ਪੱਤਰ ਸੌਂਪਿਆ, ਕਿਹਾ ਕਿ ਕਿਉਂਕਿ ਪੰਜਾਬ ਦੇ ਵਿੱਚ ਆਰਥਿਕ ਐਮਰਜੈਂਸੀ ਵਰਗੀ ਸਥਿਤੀ ਹੈ, ਇਸ ਲਈ ਜਾਂਚ ਪੜਤਾਲ ਕਰਵਾਈ ਜਾਏ। ਯਾਨੀ ਕਿ ਮੁੱਖ ਮੰਤਰੀ Bhagwant Mann ਦੀ ਸ਼ਿਕਾਇਤ ਕਰਕੇ ਆਏ ਨੇ Navjot Singh Sidhu. Navjot Singh Sidhu ਨੇ ਇਲਜ਼ਾਮ ਲਗਾਇਆ ਕਿ ਕਹਿੰਦੇ ਕੁਝ ਨੇ, ਕਰਦੇ ਕੁਝ ਨੇ, ਤੇ ਨਾਲ ਹੀ ਇਲਜ਼ਾਮ ਇਹ ਵੀ ਨੇ ਕਿ ਕਰਜ਼ਾ ਦਿਨੋ ਦਿਨ ਵੱਧਦਾ ਜਾ ਰਿਹਾ ਹੈ, ਇਸੇ ਲਈ ਰਾਜਪਾਲ ਤੋਂ ਦਖਲ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਰਾਜਪਾਲ ਤਾਂ ਪਹਿਲਾਂ ਹੀ ਖੁਦ ਹੀ ਮੁੱਖ ਮੰਤਰੀ Bhagwant Mann ਨੂੰ ਕਰਜ਼ੇ ਬਾਬਤ ਸਵਾਲ ਪੁੱਛ ਚੁੱਕੇ ਨੇ।
ਦਾਅਵੇ ਨਾਲ ਕਹਿਣਾ ਕਿ ਇਹਨਾਂ ਨੇ ਜਿਹੜਾ ਬਜਟ ਅੱਜ ਪੇਸ਼ ਕੀਤਾ ਹੈ 2-4 ਦਿਨ ਪਹਿਲਾਂ, ਉਹ ਚ ਪਹਿਲੇ ਸਾਲ 47,262 ਕਰੋੜ ਰੁਪਏ, ਦੂਸਰੇ ਸਾਲ 44,000, 44,000, ਦੂਸਰੇ ਸਾਲ 44,000 ਤੋਂ ਉੱਤੇ। ਮਤਲਬ ਕਿ ਇਹਨਾਂ ਲੋਕਾਂ ਨੇ ਬੌਂਡਸ ਦੇ ਕਰਜ਼ੇ ਲਏ ਆ, ਸਮਝੋ, ਇਹਨਾਂ ਲੋਕਾਂ ਨੇ ਹੋਰ ਲੋਨਸ ਲਏ ਆ। ਔਰ ਸਭ ਤੋਂ ਵੱਡੀ ਜਿਹੜੀ ਸ਼ਰਮਨਾਕ ਗੱਲ ਹੈ, ਜਿਹੜੀ ਕਿ ਸਾਰੀਆਂ ਹੱਦਾਂ ਤੋੜਦੀ ਹੈ, ਜਿਹੜੀ ਕਿ ਇਹ ਇਸਤਕਬਾਲ ਕਰਦੀ ਹੈ ਕਿ ਪੰਜਾਬ ਰੌਕ ਬਾਟਮ ਹੈ ਫਾਈਨੈਂਸਸ ਦੇ ਮਾਮਲੇ 'ਚ, ਰੌਕ ਬਾਟਮ। ਹਿੰਦੁਸਤਾਨ 'ਚ ਜਿਹੜਾ ਸੂਬਾ ਨੰਬਰ 1 ਸੀ ਉਹ ਰੌਕ ਬਾਟਮ ਹੈ debt GDP ratio. Debt GDP ratio ਦਾ ਜਿੱਥੇ ਤੱਕ ਉਹ ਹੈ ਨਾ, ਤੇ RBI ਕਹਿੰਦਾ ਹੈ ਵੀ that GDP ratio ਦੀ 33% ਤੋਂ ਉੱਤੇ ਤੁਸੀਂ ਕਰਜ਼ਾ ਨਹੀਂ ਲੈ ਸਕਦੇ, ਤੇ ਜੇ ਤੁਹਾਡੀ ਇਨਕਮ ਇੰਨੀ ਹੈ ਤੇ ਖਰਚੇ ਇੰਨੇ ਹੈ, ਉਹਨੂੰ ਆਪਾਂ ਕਹਿੰਦੇ ਫਿਸਕਲ ਡੈਫਿਸਿਟ, ਤੇ ਉਹ 3.5% GDP ਜਿੰਨੀ ਹੈ ਉਸ ਤੋਂ ਵੱਧ ਨਹੀਂ ਲੈ ਸਕਦੇ। ਹਜ਼ੂਰ, ਇਹਨਾਂ ਲੋਕਾਂ ਦੀ ਬੇਸ਼ਰਮੀ ਦੇਖੋ, ਇਹਨਾਂ ਨੇ Punjab Responsibility and Budget Management ਦੀ ਅਮੈਂਡਮੈਂਟਾਂ ਕੀਤੀਆਂ ਦੋ, ਵੀ ਹੁਣ ਸਾਨੂੰ ਜਿੰਨਾ ਮਰਜ਼ੀ ਕਰਜ਼ਾ ਲਈਏ ਅਸੀਂ, ਇਹ ਕਿਸੇ ਨੂੰ ਨਹੀਂ ਦੱਸਦੇ। ਮੈਂ ਕਹਿ ਰਿਹਾ ਤੁਹਾਨੂੰ, ਆ ਦੇਖੋ, ਦੀ Punjab Responsibility and Budget Management Amendment 2023 ਕੀ ਕਹਿ ਰਹੇ ਆ? Shamelessly mentions unforeseen demands of state government arising out of internal disturbance or such other exceptional grounds to enhance their loan limit and debt to GDP ratio as specified by the Finance Commission of India. ਇਹਨੂੰ ਤੋੜਦੇ ਹਾਂ ਅਸੀਂ, ਜਿੰਨਾ ਮਰਜ਼ੀ ਕਰਜ਼ਾ ਚੁੱਕੀਏ, ਤੇ ਵਾਪਸ ਕੌਣ ਕਰੂ? ਤੁਹਾਡਾ ਭਾਈਆ ਜਾਂ ਪੰਜਾਬ ਦੇ ਲੋਕ? ਕੌਣ ਵਾਪਸ ਕਰੂ? ਸਰ, ਮੈਂ ਤੁਹਾਨੂੰ ਅੱਜ ਕਹਿ ਰਿਹਾ, ਲਿਖਿਓ ਡਟ ਕੇ। ਤੇ ਇਹਨੂੰ ਇਹ ਤਾਂ ਹੀ ਬੋਲਦਾ ਨਹੀਂ ਇਹਨਾਂ ਗੱਲਾਂ ਤੇ, ਕਿਉਂਕਿ ਇਹਦੇ ਕੋਲ ਜਵਾਬ ਹੈ ਨਹੀਂ।